ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਹਾਲਾਤਾਂ ਬਾਰੇ। ਸਿਸਟਮ ਜਿਹੜਾ ਕਾਫੀ ਦਿਨਾਂ ਤੋਂ ਬੰਗਾਲ ਦੀ ਖਾੜੀ ਤੋਂ ਚੱਲਿਆ ਹੋਇਆ ਸੀ, ਉਹ ਪੰਜਾਬ ਵੱਲ ਕੂਚ ਕਰ ਚੁੱਕਿਆ ਹੈ ਜੀ। ਇਸ ਟਾਈਮ ਉਹ ਅੰਬਾਲੇ ਦੇ ਨਜ਼ਦੀਕ ਪਹੁੰਚ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ। ਸਾਰੀ ਜਾਣਕਾਰੀ ਦੇਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਭੁੱਲਿਓ। ਕਮੈਂਟ ਵਿੱਚ ਆਪਣੇ ਇਲਾਕੇ ਦਾ ਨਾਮ ਅਤੇ ਮੌਸਮ ਦੇ ਕੀ ਹਾਲਾਤ ਨੇ ਮੈਂਸ਼ਨ ਕਰ ਦਿਓ ਜੀ। ਦੇਖ ਸਕਦੇ ਹੋ, ਸਿਸਟਮ ਫਿਲਹਾਲ ਪੰਜਾਬ ਦੇ ਦੱਖਣ ਪੂਰਬੀ ਹਿੱਸੇ ਵਿੱਚ ਦਿਖਾਈ ਦੇ ਰਿਹਾ ਹੈ। ਅੰਬਾਲਾ ਦੇ ਨਜ਼ਦੀਕ ਇਹ ਪਹੁੰਚ ਚੁੱਕਿਆ ਹੈ ਜੀ ਤੇ ਇਸ ਦੇ ਨਾਲ ਥੋੜ੍ਹੇ ਟਾਈਮ ਵਿੱਚ ਹੀ ਇਹ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਰੂਪਨਗਰ, ਪਟਿਆਲਾ, ਇਹਨਾਂ ਚਾਰ ਜ਼ਿਲ੍ਹਿਆਂ ਨੂੰ ਕਵਰ ਕਰੇਗਾ ਤੇ ਹੌਲੀ ਹੌਲੀ ਲਗਭਗ ਰਾਤ 11-12 ਵਜੇ ਦੇ ਕਰੀਬ ਪੰਜਾਬ ਵੱਲ ਕੂਚ ਕਰਦਾ ਹੋਇਆ ਇਹ ਸਾਰੇ ਪੰਜਾਬ ਨੂੰ ਸਵੇਰੇ 6 ਵਜੇ ਤੱਕ ਕਵਰ ਕਰ ਲਵੇਗਾ। ਸਵੇਰ ਵੇਲੇ ਤੱਕ ਆਪਾਂ ਗੱਲ ਕਰੀਏ ਤਾਂ ਸਾਰੀ ਜਗ੍ਹਾ ਮੀਂਹ ਹੋਣ ਦੇ ਚਾਂਸ ਨੇ, ਪਰ ਸਾਨੂੰ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਸੋਰੀ ਫਰੀਦਕੋਟ, ਇਹ ਇਲਾਕੇ ਨੇ ਜਿਹੜੇ ਜਿਨ੍ਹਾਂ ਵਿੱਚ ਸਾਨੂੰ ਮੀਂਹ ਦੇ ਚਾਂਸ ਘੱਟ ਨੇ। ਬਠਿੰਡੇ ਤੋਂ ਲੈ ਕੇ ਜਿਹੜੀ ਇਹ ਬੈਲਟ ਆ ਸਾਨੂੰ ਦਿਖਾਈ ਦੇ ਰਹੀ ਹੈ, ਕੁਛ ਕੁ ਤਿੰਨ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਸਾਨੂੰ ਘੱਟ ਚਾਂਸ ਨੇ ਮੀਂਹ ਦੇ, ਪਰ ਬਾਕੀ ਸਾਰੇ ਪੰਜਾਬ ਦੇ ਵਿੱਚ ਸਾਨੂੰ ਮੀਂਹ ਦੇ ਸੰਘਣੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਭਾਰੀ ਮੀਂਹ ਦੀ ਉਮੀਦ ਅੱਜ ਰਾਤ ਕੀਤੀ ਜਾ ਸਕਦੀ ਹੈ ਜੀ। ਅਗਰ ਗੱਲ ਕਰੀਏ ਤਾਪਮਾਨ ਦੀ, ਫਿਲਹਾਲ ਤਾਪਮਾਨ ਸ਼ਾਮ ਦੇ ਵੇਲੇ ਵੀ ਵਧੇ ਹੋਏ ਸੀ, ਪਰ ਅਚਾਨਕ ਹਵਾ ਚੱਲਣ ਤੋਂ ਜਿਹੜੀ ਦੇਖੀ ਜਾਵੇ ਤਾਂ ਹਵਾ ਜਿਹੜੀ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ, ਤਾਂ ਪੰਜਾਬ ਦੇ ਕੁਛ ਕੁ ਜ਼ਿਲ੍ਹੇ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਸੀ, ਬਠਿੰਡਾ, ਸੋਰੀ ਪਟਿਆਲਾ, ਸੰਗਰੂਰ, ਇਸ ਦੇ ਅੱਗੇ ਚੱਲ ਜਾਈਏ ਤਾਂ ਫਤਿਹਗੜ੍ਹ ਸਾਹਿਬ, ਮੋਹਾਲੀ, ਜਿਵੇਂ ਜਿਵੇਂ ਆਪਾਂ ਇਸ ਬੈਲਟ ਦੇ ਨਜ਼ਦੀਕ ਜਾਂਦੇ ਹਾਂ ਤਾਂ ਤਾਪਮਾਨ ਘਟਦੇ ਹੋਏ ਦਿਖਾਈ ਦੇ ਰਹੇ ਨੇ। ਪਰ ਅਗਰ ਬਠਿੰਡੇ ਤੋਂ ਅੱਗੇ ਦੇਖਿਆ ਜਾਵੇ ਤਾਂ ਫਿਲਹਾਲ ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਹਜੇ ਵੀ ਵਧੇ ਹੋਏ ਦਿਖਾਈ ਦੇ ਰਹੇ ਨੇ। ਅੱਧ ਰਾਤ ਤੋਂ ਬਾਅਦ ਸਾਨੂੰ ਪੰਜਾਬ ਦੇ ਵਿੱਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਸੰਘਣੇ ਰੂਪ ਦੇ ਵਿੱਚ ਸਾਨੂੰ ਬਣਦਾ ਹੋਇਆ ਇਹਨਾਂ ਇਲਾਕਿਆਂ ਵਿੱਚ ਦਿਖਾਈ ਦੇ ਰਿਹਾ ਤੇ ਹਵਾ ਪੂਰਬ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਸੀ, ਜਿਸ ਦੇ ਕਾਰਨ ਇਹ ਸਿਸਟਮ ਜਿਹੜਾ ਹੌਲੀ ਹੌਲੀ ਪੰਜਾਬ ਵਿੱਚ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਗੱਲ ਕਰੀਏ ਤਾਂ ਸਿਸਟਮ ਜਿਹੜਾ ਸਾਨੂੰ 28 ਤਰੀਕ ਤੱਕ ਹਲਕੇ ਦਰਮਿਆਨੇ ਬੱਦਲਵਾਈ ਦੇ ਨਾਲ ਦੇਖਣ ਮਿਲਦਾ ਜੀ।